ਐਕਟਿਵਾ ਮਿਲ ਗਈ?
ਉਹ ਸਾਡੀ ਡੈਸਟ ਹੀ ਨਹੀਂ ਹੈ।
ਚੋਰ।
ਸਰ, ਇੱਕ ਸ਼ਰਾਬ ਪਕੜੀ ਗਈ ਹੈ, ਕਿੰਨੀਆਂ ਪੇਟੀਆਂ ਪਕੜੀਆਂ ਗਈਆਂ ਤੇ ਕਿੱਥੋਂ ਦੇ ਕਿਸ ਬੰਦੇ ਦੇ ਕੋਲ ਪਕੜੀਆਂ ਗਈਆਂ?
ਇਹ ਵਾਰਡ ਨੰਬਰ 19 ਦੇ ਵਿੱਚ ਹੈ ਜੀ। ਰਾਜਨ ਕੁਮਾਰ ਦਾ ਨਾਂ ਦਾ ਬੰਦਾ ਸੀਗਾ। ਸਾਡੀ ਇਨਫੋਰਮੇਸ਼ਨ ਸੀਗੀ ਕਿ ਵਾਰਡ ਨੰਬਰ 19 ਦੇ ਵਿੱਚ ਇੱਕ ਰਾਜਨ ਕੁਮਾਰ ਆ, ਉਹ ਨਜਾਇਜ਼ ਸ਼ਰਾਬ ਲਿਆ ਕੇ ਬਾਹਰੋਂ ਤੇ ਉਹ ਵੇਚਦਾ, ਇੱਥੇ ਸਪਲਾਈ ਕਰਦਾ। ਤੇ ਜਦੋਂ ਏਐਸਆਈ ਜਸਵਿੰਦਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਉੱਥੇ ਰੇਡ ਕੀਤੀ ਤੇ ਲਗਭਗ 26 ਪੇਟੀਆਂ ਸ਼ਰਾਬ ਦੀਆਂ ਜਿਹੜੀਆਂ ਬਰਾਮਦ ਹੋਈਆਂ ਉੱਥੋਂ, ਇਹ ਅਲੱਗ-ਅਲੱਗ ਬ੍ਰਾਂਡ ਦੇ ਵਿੱਚ।
ਕਿੰਨੇ ਕੁ ਚਿਰ ਤੋਂ ਵੇਚ ਰਿਹਾ?
ਇਹ ਤਾਂ ਇਨਫੋਰਮੇਸ਼ਨ ਸਾਨੂੰ 8-10 ਦਿਨ ਦੀ ਸੀਗੀ, ਪਰ ਇਹ ਕਾਬੂ ਨਹੀਂ ਆ ਰਿਹਾ ਸੀਗਾ। ਹੁਣ ਰੀਸੈਂਟਲੀ ਕੱਲ ਫੇਰ ਫਰੈਸ਼ ਇਨਫੋਰਮੇਸ਼ਨ ਆਈ ਕਿ ਫਲਾਨੀ ਜਗ੍ਹਾ ਮਿਲ ਜਾਏਗਾ ਇਹ ਬੰਦਾ ਸ਼ਰਾਬ ਸਮੇਤ, ਤੇ ਅਸੀਂ ਉੱਥੋਂ ਇਹਨੂੰ ਕਾਬੂ ਕਰ ਲਿਆ।
ਕੁਝ ਪਤਾ ਲੱਗਾ ਕਿੱਥੋਂ ਲਿਆਂਦਾ ਇਹ ਤੇ ਕਿੱਦਾਂ?
ਉਹ ਪੁੱਛਗਿੱਛ ਜਾਰੀ ਹੈ ਜੀ।
ਅੱਛਾ ਜੀ। ਤੇ ਕੁਝ ਲੋਕ ਸਰ ਦੇਖਿਆ ਜਾਂਦਾ ਰੋਡ ਦੇ ਉੱਤੇ ਸ਼ਰਾਬ ਪੀਂਦੇ ਨੇ ਖੜ ਕੇ, ਗੱਡੀਆਂ 'ਚ ਬੈਠ ਕੇ, ਹਾਤੇ ਮੂਹਰੇ, ਹੋਟਲਾਂ ਮੂਹਰੇ, ਰੋਡ ਤੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਨੂੰ ਇਹ ਮੈਸੇਜ ਹੈ ਕਿ ਗੈਰ ਕਾਨੂੰਨੀ ਕੰਮ ਹੈ, ਜਿੱਥੇ ਸ਼ਰਾਬ ਪੀਣ ਦੀ ਜਗ੍ਹਾ ਬਣੀ ਆ ਸਰਕਾਰ ਵੱਲੋਂ ਜਿਹੜੀ ਮਨਜ਼ੂਰ ਸ਼ੁਦਾ ਆ, ਉੱਥੇ ਬਹਿ ਕੇ ਪੀਓ। ਜਿਹੜਾ ਕਾਬੂ ਆਵੇ ਉੱਤੇ ਸਖਤ ਐਕਸ਼ਨ ਲਿਆ ਜਾਏਗਾ।
ਤੇ ਜਿਹੜੇ ਨਸ਼ੇ ਵਗੈਰਾ ਵਿਕਦੇ ਪਏ ਜਾਂ ਵੇਚਦੇ ਪਏ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹਨਾਂ ਦੇ ਖਿਲਾਫ ਤਾਂ ਬੜੀ ਸਖਤੀ ਚੱਲ ਰਹੀ ਹੈ ਜੀ, ਯੁੱਧ ਚੱਲ ਰਿਹਾ, ਤੁਹਾਨੂੰ ਪਤਾ ਹੀ ਹੈ ਇਸ ਗੱਲ ਦਾ, ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ।
ਹਾਂਜੀ।
ਉਹ ਕੋਈ ਹੈਰੋਇਨ ਹੋਵੇ, ਕੋਈ ਸਮੈਕ ਹੋਵੇ, ਕੋਈ ਨਸ਼ੀਲਾ ਪਾਊਡਰ ਹੋਵੇ ਜਾਂ ਕੋਈ ਵੀ ਜਿਹੜਾ ਨਸ਼ਾ ਆ, ਉਹ ਕਿਸੇ ਵੀ ਕੀਮਤ ਤੇ ਵਿਕਣ ਨਹੀਂ ਦਿੱਤਾ ਜਾਏਗਾ। ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਹੋਰ ਵੀ ਮੈਸੇਜ ਦੇਣਾ ਚਾਹੁੰਦਾ ਕਿ ਥਾਣਾ ਮਾਡਲ ਟਾਊਨ ਹੁਸ਼ਿਆਰਪੁਰ ਵਿੱਚ ਦੇ ਇਲਾਕੇ ਵਿੱਚ ਅਗਰ ਕੋਈ ਵੀ ਤੁਹਾਨੂੰ ਲੱਗਦਾ ਕਿ ਨਸ਼ਾ ਵੇਚ ਰਿਹਾ, ਉਹਦੀ ਇਨਫੋਰਮੇਸ਼ਨ ਸਾਨੂੰ ਤੁਰੰਤ ਮੇਰੇ ਨੰਬਰ ਤੇ ਦਿੱਤੀ ਜਾਵੇ, 9876140600। ਹੋਰ ਕੋਈ ਵੀ ਗੈਰ ਕਾਨੂੰਨੀ ਕੰਮ, ਕੋਈ ਦੜਾ ਸੱਟਾ ਹੈ, ਕੋਈ ਜੋ ਸ਼ਰਾਬ ਬਾਹਰ ਵੇਚ ਰਿਹਾ ਜਾਂ ਹੋਰ ਕੋਈ ਨਸ਼ਾ ਕਰ ਰਿਹਾ ਜਾਂ ਨਸ਼ਾ ਵੇਚ ਰਿਹਾ, ਨਸ਼ਾ ਕਰਨ ਵਾਲਿਆਂ ਨੂੰ ਅਸੀਂ ਦਾਖਲ ਕਰਾਵਾਂਗੇ ਫ੍ਰੀ ਆਫ ਕਾਸਟ, ਸਰਕਾਰ ਵੱਲੋਂ ਜਿਹੜੀ ਚੱਲ ਰਹੀ ਮੁਹਿੰਮ, ਤੇ ਨਸ਼ਾ ਵੇਚਣ ਵਾਲਿਆਂ ਨੂੰ ਅਸੀਂ ਜਿਹੜਾ ਹੈ ਉਹ ਫੜ ਕੇ ਉਹਨਾਂ ਤੇ ਪਰਚਾ ਦੇਵਾਂਗੇ ਜੀ।